ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ PR ਦੋ ਹਜ਼ਾਰ ਛੱਬੀ ਪੰਜਾਬੀ ਵਿਦਿਆਰਥੀਆਂ ਲਈ ਤਿੰਨ ਵੱਡੀਆਂ ਖੁਸ਼ਖਬਰੀਆਂ। ਕੈਨੇਡਾ PR ਦੇ ਚਾਹਵਾਨ ਪੰਜਾਬੀ ਭਾਰਤੀ ਵਿਦਿਆਰਥੀਆਂ ਲਈ ਹੁਣ ਕੈਨੇਡਾ ਤੋਂ ਦੋ ਤਿੰਨ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਸਾਲ ਦੋ ਹਜ਼ਾਰ ਛੱਬੀ ਦੌਰਾਨ ਵੱਡੇ ਪੱਧਰ ਤੇ ਪੀਆਰ ਦੇਣ ਲਈ ਕੁਝ ਖਾਸ ਕੈਟਾਗਰੀ ਦਾ ਐਲਾਨ ਕੀਤਾ ਹੈ, ਜਿਸ ਵਿੱਚ ਹੁਣ ਆਸਾਨੀ ਨਾਲ ਪੀਆਰ ਮਿਲ ਸਕਦੀ ਹੈ। ਸਟੱਡੀ ਜਾਂ ਕੰਮ ਦਾ ਲਾਭ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਛੇ ਖਾਸ ਕੈਟਾਗਰੀ ਦਾ ਐਲਾਨ ਕੀਤਾ ਹੈ। ਜੇਕਰ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਖੇਤਰ ਵਿੱਚ ਸਟੱਡੀ ਕਰਦੇ ਹੋ ਜਾਂ ਵਰਕ ਪਰਮਿਟ ਤੇ ਕੰਮ ਕਰਦੇ ਹੋ, ਤਾਂ ਤੁਹਾਨੂੰ ਆਸਾਨੀ ਨਾਲ ਪੀਆਰ ਮਿਲ ਜਾਵੇਗੀ। ਸਾਲ ਦੋ ਹਜ਼ਾਰ ਛੱਬੀ ਵਿੱਚ ਇਹਨਾਂ ਕੈਟਾਗਰੀ ਵਿੱਚ ਵੱਡੇ ਪੱਧਰ ਤੇ ਪੀਆਰ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਕਿਹੜੀਆਂ ਉਹ ਕੈਟਾਗਰੀਜ਼ ਨੇ। ਸਭ ਤੋਂ ਪਹਿਲਾਂ ਜੀ ਐਗਰੀਕਲਚਰਸ ਐਂਡ ਐਗਰੀ ਫੂਡ, ਉਸ ਤੋਂ ਅਗਲੀ ਆਉਂਦੀ ਹੈ ਜੀ ਐਜੂਕੇਸ਼ਨ, ਉਸ ਤੋਂ ਅਗਲੀ ਆਉਂਦੀ ਹੈ health care and social services, ਉਸ ਤੋਂ ਬਾਅਦ ਹੁੰਦਾ ਹੈ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਐਂਡ ਮੈਥਮੈਟਿਕਸ, ਉਸ ਤੋਂ ਬਾਅਦ ਹੁੰਦਾ ਟ੍ਰੇਡ ਔਕੂਪੇਸ਼ਨ ਜਿਵੇਂ ਕਿ ਪਲੰਬਰ, ਕਾਰਪੈਂਟਰ, ਇਲੈਕਟ੍ਰੀਸ਼ੀਅਨ ਆਦਿ, ਉਸ ਤੋਂ ਬਾਅਦ ਟਰਾਂਸਪੋਰਟੇਸ਼ਨ ਜਿਵੇਂ ਕਿ ਡਰਾਈਵਰ ਆਦਿ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਹੋਮ ਕੇਅਰ ਵਰਕਰਾਂ ਲਈ ਖੁੱਲੇ ਦਰਵਾਜ਼ੇ, ਮਾਰਚ ਦੋ ਹਜ਼ਾਰ ਛੱਬੀ ਵਿੱਚ ਸ਼ੁਰੂਆਤ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਹੁਣ ਹੋਮ ਕੇਅਰ ਵਰਕਰਾਂ ਲਈ ਵੀ ਸਾਲ ਦੋ ਹਜ਼ਾਰ ਛੱਬੀ ਦੇ ਮਾਰਚ ਮਹੀਨੇ ਵਿੱਚ ਦਰਵਾਜ਼ੇ ਖੋਲ੍ਹੇ ਜਾਣਗੇ। ਇਸ ਵਿੱਚ ਖਾਸ ਤੌਰ ਤੇ ਇਨਸਾਈਡ ਕੈਨੇਡਾ ਵਿੱਚ ਰਹਿ ਰਹੇ ਪੰਜਾਬੀਆਂ ਨੂੰ ਪੀਆਰ ਦਿੱਤੀ ਜਾਵੇਗੀ। ਰਿਸ਼ਤੇਦਾਰਾਂ ਨੂੰ ਫਾਇਦਾ। ਜੇਕਰ ਕੈਨੇਡਾ ਵਿੱਚ ਰਹਿ ਰਹੇ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਘਰ ਵਿੱਚ ਛੋਟਾ ਬੱਚਾ ਹੈ ਜਾਂ ਸੱਠ ਸਾਲ ਤੋਂ ਵੱਧ ਉਮਰ ਦਾ ਬਜ਼ੁਰਗ ਹੈ, ਤਾਂ ਉਹ ਤੁਹਾਨੂੰ ਹੋਮ ਕੇਅਰ ਵਰਕਰ ਦੇ ਤੌਰ ਤੇ ਰੱਖ ਕੇ ਪੀਆਰ ਦਵਾ ਸਕਦੇ ਹਨ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ ਸੀਆਰਐਸ ਸਕੋਰ ਦੀ ਚਿੰਤਾ ਛੱਡੋ, ਫ੍ਰੈਂਚ ਭਾਸ਼ਾ ਸਿੱਖੋ, ਘੱਟ ਸਕੋਰ ਤੇ ਪੀਆਰ। ਜਿਹੜੇ ਪੰਜਾਬੀ ਭਾਰਤੀ ਵਿਦਿਆਰਥੀ ਇਸ ਸਮੇਂ ਵਰਕ ਪਰਮਿਟ ਤੇ ਹਨ ਅਤੇ ਜਿਨ੍ਹਾਂ ਨੂੰ ਸੀਆਰਐਸ ਸਕੋਰ ਲੈਣ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਹੁਣ ਫ੍ਰੈਂਚ ਲੈਂਗੁਏਜ ਸਿੱਖ ਸਕਦੇ ਹਨ। ਫ੍ਰੈਂਚ ਦਾ ਵੱਡਾ ਸਕੋਪ। ਸਾਲ ਦੋ ਹਜ਼ਾਰ ਪੱਚੀ ਦੌਰਾਨ ਵੀ ਫ੍ਰੈਂਚ ਭਾਸ਼ਾ ਦੀ ਵੱਡੀ ਗਿਣਤੀ ਵਿੱਚ ਡਰਾ ਕੱਢੇ ਗਏ ਹਨ ਅਤੇ ਸਾਲ ਦੋ ਹਜ਼ਾਰ ਛੱਬੀ ਦੌਰਾਨ ਵੀ ਕੈਨੇਡਾ ਵੱਡੀ ਗਿਣਤੀ ਵਿੱਚ ਫ੍ਰੈਂਚ ਭਾਸ਼ਾ ਦੇ ਆਧਾਰ ਤੇ ਪੀਆਰ ਦੇਵੇਗਾ। ਇਸ ਲਈ ਫ੍ਰੈਂਚ ਸਿੱਖਣ ਨਾਲ ਤੁਹਾਨੂੰ ਘੱਟ ਸੀਆਰਐਸ ਸਕੋਰ ਤੇ ਵੀ ਪੀਆਰ ਮਿਲ ਸਕਦੀ ਹੈ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀਆਂ ਹੋਈਆਂ ਕੁਝ ਖਾਸ ਖਬਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।